ਵਾਈਸ ਚਾਂਸਲਰ ਸਾਹਿਬ ਡਾਕਟਰ ਹਰਦੇਵ ਸਿੰਘ, ਡਾਕਟਰ ਸਿਕੰਦਰ ਸਿੰਘ ਤੇ ਹੋਰ ਸਟਾਫ, ਪਿਆਰੇ ਸਟੂਡੈਂਟਸ, ਸਭ ਤੋਂ ਪਹਿਲਾਂ ਤਾਂ ਮੈਂ ਇਸ ਆਰਗੇਨਾਈਜ਼ਿੰਗ ਟੀਮ, ਇਸ ਸੈਮੀਨਾਰ ਦੀ ਜੋ ਆਰਗੇਨਾਈਜ਼ਿੰਗ ਟੀਮ ਹੈ, ਡਾਕਟਰ ਹਰਦੇਵ ਸਿੰਘ, ਡਾਕਟਰ ਸਿਕੰਦਰ ਸਿੰਘ ਵੀਸੀ ਸਾਹਿਬ, ਇਹਨਾਂ ਦੀ ਧੰਨਵਾਦੀ ਹਾਂ ਕਿ ਤੁਸੀਂ ਮੌਕਾ ਦਿੱਤਾ ਇੱਥੇ ਆਉਣ ਦਾ, ਇਸ ਯੂਨੀਵਰਸਿਟੀ ਵਿੱਚ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦਾ। So thank you very much, sir. ਅਸੀਂ ਤੇ ਇਹ ਕਹਿੰਦੇ ਹਾਂ ਕਿ ਇਹ ਜਿਹੜੀ ਯੂਨੀਵਰਸਿਟੀ ਬਣਾਈ ਗਈ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਇਹ ਹਮੇਸ਼ਾ ਤਰੱਕੀਆਂ ਕਰੇ, ਚੜ੍ਹਦੀ ਕਲਾ 'ਚ ਰਹੇ। ਇੰਨਾ ਵੱਡਾ ਨਾਮ ਹੈ ਇਸ ਯੂਨੀਵਰਸਿਟੀ ਦਾ ਆਪਾਂ ਰੱਖਿਆ। ਸੋ ਅਸੀਂ ਤੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਹੋਰ ਪ੍ਰਫੁੱਲਿਤ ਹੋਵੇ। ਹੁਣ ਸਭ ਤੋਂ ਪਹਿਲਾਂ ਤੇ ਆਹ ਜਿਹੜੇ ਦੋ ਪੇਪਰਸ ਅੱਜ ਪ੍ਰੈਜ਼ੈਂਟ ਹੋਏ ਨੇ, ਮੈਂ ਉਹ ਮੈਡਮ ਨੇ ਹੁਣੇ ਅਪਰੀਸ਼ੀਏਟ ਕੀਤਾ ਸੀ ਸਰਦਾਰ ਜਗਮੋਹਨ ਸਿੰਘ ਹੁਣਾਂ ਦਾ, ਜੋ ਇਹਨਾਂ ਨੇ ਪ੍ਰੈਜੈਂਟੇਸ਼ਨ ਕੀਤੀ ਹੈ। It's very good, sir, ਕਿ ਤੁਸੀਂ ਆਪਣੇ ਹੋਰ ਕੰਮਾਂ ਤੋਂ ਟਾਈਮ ਕੱਢ ਕੇ, ਹੈ ਨਾ, ਇਹ ਮਤਲਬ ਨਿਰਸਵਾਰਥ ਹੋ ਕੇ ਤੇ ਤੁਸੀਂ ਇਸ ਬੰਨੇ ਲੱਗੇ ਹੋ ਪੂਰੀ ਸ਼ਿੱਦਤ ਨਾਲ, ਹੈ ਨਾ। ਅਸੀਂ ਤੇ ਇਸ ਲਾਈਨ 'ਚ ਰਹੇ ਹਾਂ ਤੇ ਸਾਡੇ ਕੋਲ ਜ਼ਿਆਦਾ time, but you are doing a very good work, sir. ਸੋ ਸਾਨੂੰ ਬਹੁਤ ਅੱਛੀ ਤੁਸੀਂ ਨੌਲੇਜ ਦਿੱਤੀ ਹੈ। ਤੁਸੀਂ ਆਪ ਵੀ ਕਈ ਥਾਵਾਂ ਤੇ ਗਏ ਹੋਣੇ। ਐਂਡ ਇਹ ਜਿਹੜੇ ਟਰੈਵਲਸ ਆ ਗੁਰੂ ਤੇਗ ਬਹਾਦਰ ਜੀ ਦੇ ਈਸਟ ਇੰਡੀਆ ਵੱਲ, ਇਹ ਬੜੇ ਇੰਪੋਰਟੈਂਟ ਰੱਖਦੇ ਜੇ ਅਸੀਂ ਉਹਨਾਂ ਦੀ ਉਹ ਲਾਈਫ ਹਿਸਟਰੀ ਪੜ੍ਹੀਏ ਗੁਰੂ ਤੇਗ ਬਹਾਦਰ ਜੀ ਦੀ, ਤੇ ਇੱਕ ਬੜਾ ਮਹੱਤਵਪੂਰਨ ਹਿੱਸਾ ਉਹਨਾਂ ਦੀ ਜ਼ਿੰਦਗੀ ਦਾ ਹੈ ਇੱਥੇ। ਉਹਨਾਂ ਨੇ ਕਿਸ ਤਰ੍ਹਾਂ, ਮਤਲਬ ਉਹਨਾਂ ਨੂੰ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਇੱਥੇ ਸੰਗਤ ਜਿਹੜੀ ਸੀ ਐਸਟੈਬਲਿਸ਼ ਹੋ ਚੁੱਕੀ ਸੀ ਤੇ ਉਹ ਕਾਫੀ ਟਾਈਮ ਤੋਂ ਕੋਈ ਉੱਥੇ ਪਹੁੰਚਿਆ ਨਹੀਂ ਸੀ ਗੁਰੂ, ਤੇ ਇਹ ਬਾਰ-ਬਾਰ ਸੁਨੇਹੇ ਭੇਜ ਰਹੇ ਸੀ ਗੁਰੂ ਸਾਹਿਬ ਨੂੰ ਕਿ ਵੀ ਤੁਸੀਂ ਇੱਥੇ ਸਾਨੂੰ ਆ ਕੇ ਦਰਸ਼ਨ ਦਿਓ। ਸੋ ਇਸ ਕਰਕੇ ਇਹਨਾਂ ਨੇ ਫਿਰ ਇਹ ਆਪਣਾ ਟੂਰ ਤੇ ਇਹ ਗਏ ਨੇ ਐਂਡ ਬੜੇ ਵਿਸਤ੍ਰਿਤ ਢੰਗ ਨਾਲ ਇਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਜਾਣਕਾਰੀ ਕਿ ਕਿੱਥੇ ਕਿੱਥੇ, ਕਿੱਦਾਂ ਕਿੱਦਾਂ ਉਹ ਗਏ। ਤੇ ਵਾਦ ਵਿਵਾਦ ਤੇ ਸਰ ਚੱਲਦੇ ਰਹਿੰਦੇ ਆ, ਲੇਕਿਨ ਉੱਥੇ ਉਹਨਾਂ ਦਾ ਜਾਣਾ, ਐਕਚੁਅਲੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜੇ ਅਸੀਂ ਦੇਖੀਏ ਤੇ ਇਹ ਗੁਰੂ ਤੇਗ ਬਹਾਦਰ ਸਭ ਤੋਂ ਜ਼ਿਆਦਾ ਉਹਨਾਂ ਨੇ ਟਰੈਵਲ ਕੀਤਾ। ਇੱਕ ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਨੇ, ਦੂਸਰੇ ਤੇ ਇਹ ਆਉਂਦੇ ਨੇ ਜਿਹਨਾਂ ਨੇ ਆਊਟਸਾਈਡ ਪੰਜਾਬ ਇਹਨਾਂ ਤਕਰੀਬਨ ਕਹਿੰਦੇ ਨੇ 8000 ਮੀਲ ਦੇ ਤਕਰੀਬਨ ਇਹਨਾਂ ਨੇ ਟਰੈਵਲ ਕੀਤਾ ਸੀ। ਵੱਖ-ਵੱਖ ਥਾਵਾਂ ਤੇ ਗੁਰੂ ਤੇਗ ਬਹਾਦਰ ਜੀ ਗਏ ਨੇ। ਐਂਡ ਪਟਨਾ ਸਾਹਿਬ ਤੇ ਢਾਕਾ ਦਾ ਤੁਸੀਂ ਜ਼ਿਕਰ ਕੀਤਾ। ਢਾਕਾ ਜਿਹੜਾ ਹੈ, ਸਾਨੂੰ ਇੱਕ ਵਾਰੀ ਮੌਕਾ ਮਿਲਿਆ ਸੀ ਜਾਣ ਦਾ ਉੱਥੇ। ਅਸੀਂ ਗਏ ਹਾਂ 2018 ਵਿੱਚ। ਉੱਥੇ ਢਾਕਾ ਯੂਨੀਵਰਸਿਟੀ ਦੇ ਜਿਹੜਾ ਹਿਸਟਰੀ ਡਿਪਾਰਟਮੈਂਟ, ਉਹਨਾਂ ਨੇ ਪਾਰਟੀਸ਼ਨ ਤੇ ਸੈਮੀਨਾਰ ਆਰਗੇਨਾਈਜ਼ ਕੀਤਾ ਸੀ। ਸੋ ਅਸੀਂ ਤਕਰੀਬਨ ਹਿਸਟਰੀ ਡਿਪਾਰਟਮੈਂਟ ਤੋਂ ਤੇ ਹੋਰ ਡਿਪਾਰਟਮੈਂਟਸ ਤਕਰੀਬਨ ਨਾਈਨ ਟੀਚਰਸ ਅਸੀਂ ਗਏ ਸੀ। ਐਂਡ ਉੱਥੇ ਉਦੋਂ ਜਿਹੜਾ ਗੁਰਦੁਆਰਾ ਹੈ ਉੱਥੇ, ਜੋ ਆਪਣੇ ਗੁਰੂ ਨਾਨਕ ਦੇਵ ਜੀ ਦਾ ਤੇ ਗੁਰੂ ਤੇਗ ਬਹਾਦਰ ਨੂੰ ਯਾਦ ਵਿੱਚ ਹੈ ਨਾ, ਉਹਨਾਂ ਦੀ ਯਾਦ ਵਿੱਚ ਜੋ ਸਥਾਪਿਤ ਕਿ ਉਹ ਵਿਦਇਨ ਦਾ ਯੂਨੀਵਰਸਿਟੀ ਕੰਪਲੈਕਸ ਹੈ। ਹਾਂਜੀ, ਹਾਂਜੀ। ਤੁਸੀਂ ਗਏ ਸਰ? ਹਾਂ, ਹਾਂ। ਹਾਂਜੀ, ਹਾਂਜੀ, ਉੱਥੇ ਹੀ ਹੈ ਨਾਲ, ਅਕ੍ਰੋਸ ਦਾ ਰੋਡ ਨਾ, ਉੱਥੇ ਹੈ। ਐਂਡ ਠੀਕ ਹੈ, ਉਹਦੀ ਮਤਲਬ ਇੰਨੀ ਵਧੀਆ ਨਹੀਂ ਕੰਡੀਸ਼ਨ, ਪਰ ਫਿਰ ਵੀ ਠੀਕ, ਖੜਾਵਾਂ ਰੱਖੀਆਂ ਹੋਈਆਂ ਉੱਥੇ ਗੁਰੂ ਸਾਹਿਬ ਦੀਆਂ। ਇੱਕ ਬੜੀ ਪੁਰਾਣੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਹੈ, ਹੈ ਨਾ। ਉਹ ਕਹਿੰਦੇ ਸੀ ਲੜਾਈ ਦੇ ਦੌਰਾਨ ਉਹ ਪਾਣੀ 'ਚ ਡੁੱਬ ਗਈ ਸੀ, ਪਰ ਉਹ ਠੀਕ ਹੈ ਹੁਣ ਉਹਦੀ ਕੰਡੀਸ਼ਨ। ਸੋ ਇਹ ਉਦੋਂ ਸਾਨੂੰ ਇੱਕ ਮੌਕਾ ਮਿਲਿਆ ਸੀ and we visited this Gurdwara. And ਜਦੋਂ ਤੁਸੀਂ, ਜਸਪ੍ਰੀਤ ਨੇ ਵੀ ਪੇਪਰ ਪੜ੍ਹਿਆ ਗੁਰਦੁਆਰੇ, ਜਦੋਂ ਤੁਸੀਂ ਇਹ ਗੁਰਦੁਆਰਿਆਂ ਦੇ ਕੋਲ ਜਦੋਂ ਜਾਂਦੇ ਹੋ, ਉਹਨਾਂ ਦੇ ਦਰਸ਼ਨ ਕਰਦੇ ਹੋ, ਜਿੱਥੇ ਜਿੱਥੇ ਇਹ ਗੁਰੂ ਸਾਹਿਬ ਆਪਣੇ ਗਏ ਆ, ਇੱਕ ਬੜਾ ਬਹੁਤ ਵਧੀਆ ਤੁਹਾਨੂੰ ਮਹਿਸੂਸ ਹੁੰਦਾ ਹੈ ਐਂਡ ਤੁਸੀਂ ਆਪਣੇ ਇਤਿਹਾਸ ਨਾਲ ਜੁੜਦੇ ਹੋ। ਤੇ ਇੱਕ ਜਿਹੜਾ ਹੋਰ ਜਿਹੜਾ ਇਹਦੇ ਨਾਲ ਸੰਬੰਧਿਤ ਹੈ, ਜੋ ਇਹਨਾਂ ਦੇ ਈਸਟਰਨ ਟਰੈਵਲਸ ਨਾਲ ਗੁਰੂ ਸਾਹਿਬ ਦੇ, ਉਹ ਹੈ ਜੋ ਇਹ ਰਾਜਾ ਰਾਮ ਸਿੰਘ ਨਾਲ ਗਏ ਨੇ ਮੁਹਿੰਮ ਤੇ। ਤੇ ਉਹਦੇ ਬਾਰੇ ਵੀ ਬੜਾ ਵਾਦ ਵਿਵਾਦ ਚੱਲਦਾ ਹੈ। ਉਹ ਕਹਿੰਦੇ ਨੇ ਕਿ ਵੀ ਇਹ ਆਪਣਾ ਲਸ਼ਕਰ ਲੈ ਕੇ ਗਏ ਨੇ ਗੁਰੂ ਸਾਹਿਬ। ਸਾਨੂੰ ਇਹੋ ਜਿਹੇ ਸਰੋਤ ਵੀ ਮਿਲਦੇ ਨੇ, ਪਰ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਗੁਰੂ ਤੇਗ ਬਹਾਦਰ ਜੀ ਜੇ ਸੌਰੀ, ਰਾਜਾ ਰਾਮ ਸਿੰਘ ਦੀ ਮਦਦ ਨੂੰ ਜਾਂਦੇ ਨੇ ਤੇ ਆਪਣੇ ਸਪਿਰਿਚੁਅਲ ਕਪੈਸਿਟੀ 'ਚ, ਇੱਕ ਧਾਰਮਿਕ ਆਗੂ ਦੀ ਕਪੈਸਿਟੀ 'ਚ ਉਹ ਉਹਨਾਂ ਦੇ ਨਾਲ ਉਹ ਮੁਹਿੰਮ ਤੇ ਜਾਂਦੇ ਨੇ। ਤੇ ਉਹ ਅਹੋਮ ਜਿਹੜਾ ਕਬੀਲਾ ਹੈ ਅਸਾਮ ਦਾ, ਇਹ ਰਾਜਾ ਰਾਮ ਸਿੰਘ ਨੂੰ ਔਰੰਗਜ਼ੇਬ ਨੇ ਇੱਥੇ ਭੇਜਿਆ ਸੀ।
ਤੇ اک جیہڑی ਅਸਾਮ ਦੀ ਮੁਹਿੰਮ ਸੀ, ਉਹ ਇੱਕ ਬੜੀ ਖਤਰਨਾਕ ਮੰਨੀ ਜਾਂਦੀ ਸੀ। ਤੇ ਜਿਹੜਾ ਔਰੰਗਜ਼ੇਬ ਸੀ ਉਸ ਵੇਲੇ ਮੁਗਲ ਬਾਦਸ਼ਾਹ, ਬਹੁਤਾ ਖੁਸ਼ ਨਹੀਂ ਸੀ ਰਾਜਾ ਰਾਮ ਸਿੰਘ ਤੋਂ। ਇਹ ਰਾਜਾ ਰਾਮ ਸਿੰਘ, ਇਹ ਮਿਰਜ਼ਾ ਜੈ ਸਿੰਘ ਦਾ ਬੇਟਾ ਸੀ। ਤੇ ਇਹਦੇ ਤੋਂ ਇਹ ਬਹੁਤਾ ਖੁਸ਼ ਨਹੀਂ ਸੀ, ਕਿਉਂਕਿ ਇੱਕ ਤੇ ਸ਼ਿਵਾਜੀ ਜਦੋਂ ਆਇਆ ਸੀ, ਸ਼ਿਵਾਜੀ ਮਰਾਠਿਆਂ ਦਾ ਲੀਡਰ, ਤੇ ਉਹ ਇੱਥੋਂ ਭੱਜ ਨਿਕਲਿਆ ਸੀ। ਤੇ ਇਹ ਔਰੰਗਜ਼ੇਬ ਬੜਾ ਸ਼ੱਕੀ ਕਿਸਮ ਦਾ ਸੀ ਤੇ ਉਹਨੂੰ ਇਹ ਲੱਗਦਾ ਸੀ ਕਿ ਇਹ ਰਾਜਾ ਰਾਮ ਸਿੰਘ ਇਨਵੋਲਵਡ ਹੈ ਇਹਦੇ 'ਚ, ਉਹਦੇ ਜਿੱਦਾਂ ਉਹ ਐਸਕੇਪ ਕਰ ਗਿਆ। ਦੂਸਰਾ, ਜਦੋਂ ਪਹਿਲੀ ਗ੍ਰਿਫਤਾਰੀ ਵੀ ਹੁੰਦੀ ਹੈ ਗੁਰੂ ਸਾਹਿਬ ਦੀ, ਤੇ ਉਦੋਂ ਵੀ ਇਹਨਾਂ ਨੇ, ਰਾਜਾ ਰਾਮ ਸਿੰਘ, he played a major role in getting the release of Guru Tegh Bahadur. ਸੋ ਇਸ ਕਰਕੇ ਇਹ ਔਰੰਗਜ਼ੇਬ ਬਹੁਤਾ ਖੁਸ਼ ਨਹੀਂ ਸੀ ਰਾਜਾ ਰਾਮ ਸਿੰਘ ਤੋਂ। ਤੇ ਜਦੋਂ ਇਹਨਾਂ ਨੂੰ ਮੁਹਿੰਮ ਤੇ ਉਹਨੇ ਭੇਜਿਆ, ਤਾਂ ਉਹ ਇਹ ਸਮਝਿਆ ਜਾਂਦਾ ਸੀ ਮੁਗਲ ਦਰਬਾਰ ਵਿੱਚ ਕਿ ਅਸਾਮ ਉਹ ਜਾਂਦਾ ਹੈ ਜਿਹਦੇ ਨਾਲ ਬਹੁਤਾ ਖੁਸ਼ ਨਹੀਂ ਹੈ ਮੁਗਲ ਬਾਦਸ਼ਾਹ, ਕਿਉਂਕਿ ਉੱਥੇ ਜਿਹੜੇ ਕਬੀਲੇ ਸੀ, ਅਹੋਮ ਕਬੀਲਾ ਸੀ ਇੱਥੇ ਰਾਜ ਜਿਹੜਾ, ਜਿਨ੍ਹਾਂ ਦੀ ਲੜਾਈ ਸੀ ਮੁਗਲਾਂ ਨਾਲ। ਤੇ ਅਹੋਮ ਜਿਹੜੇ ਸੀ ਬੜੇ ਲੜਾਕੂ ਕਿਸਮ ਦੇ ਸੀ, ਵਹਿਸ਼ੀ ਸੀ, ਤੇ ਇੱਥੇ ਜਾਦੂ ਟੂਣੇ ਵੀ ਬੜੇ ਗੁਰੂ ਨਾਨਕ ਦੇ ਟਾਈਮ ਤੋਂ ਹੀ ਮਸ਼ਹੂਰ ਸੀ। ਤੇ ਕਾਮਖਿਆ ਦੇਵੀ ਦੀ ਇਹ ਪੂਜਾ ਕਰਦੇ ਸੀ। ਸੋ ਇਸ ਕਰਕੇ ਇਹ ਜਦੋਂ ਰਾਜਾ ਰਾਮ ਸਿੰਘ ਨੂੰ ਇਸ ਮੁਹਿੰਮ ਤੇ ਭੇਜਿਆ ਜਾਂਦਾ ਹੈ, ਜਦੋਂ ਇਹਨੂੰ ਸੁਨੇਹਾ ਮਿਲਦਾ, ਹੁਕਮ ਦਿੰਦਾ, ਤੇ ਇਹਦੇ ਫਿਰ ਘਰ ਦੇ ਸੀ ਉਹ ਗੁਰੂ ਘਰ ਨਾਲ ਜੁੜੇ ਹੋਏ ਸੀ। ਸੋ ਉਹਨਾਂ ਨੇ, ਜੋ ਰਾਣੀ ਸੀ, ਉਹਨੇ ਹੀ ਇਸ ਨੂੰ ਸਲਾਹ ਦਿੱਤੀ ਕਿ ਤੁਸੀਂ ਗੁਰੂ ਸਾਹਿਬ ਨੂੰ ਜ਼ਰੂਰ ਮਿਲੋ, ਉਹਨਾਂ ਦੀ ਮਦਦ ਲਓ। ਸੋ ਕੋਈ ਤੇ ਕਹਿੰਦੇ ਪਟਨਾ ਕੋਲ ਆ ਕੇ ਮਿਲੇ ਨੇ, ਕੋਈ ਕਹਿੰਦੇ ਮੁੰਗੇਰ ਕੋਲ ਮਿਲੇ ਨੇ ਇਹ ਗੁਰੂ ਸਾਹਿਬ ਨੂੰ, ਰਾਜਾ ਰਾਮ ਸਿੰਘ, ਤੇ ਉਹਨਾਂ ਦੇ ਨਾਲ ਫਿਰ ਗੁਰੂ ਤੇਗ ਬਹਾਦਰ ਜੀ ਇਸ ਮੁਹਿੰਮ ਤੇ ਜਾਂਦੇ ਨੇ। ਤੇ ਉੱਥੇ ਫਿਰ ਉਹ ਸਮਝੌਤਾ ਕਰਾਉਣ 'ਚ ਕਾਮਯਾਬ ਹੋ ਜਾਂਦੇ ਨੇ ਐਦਾਂ। ਤੇ ਬਾਅਦ ਵਿੱਚ ਜੋ ਹੈ ਉਹ ਗੁਰੂ ਸਾਹਿਬ ਤੇ ਵਾਪਸ ਆ ਜਾਂਦੇ। ਉਹਨਾਂ ਧੁਬਰੀ ਸਥਾਨ ਤੇ ਗੁਰੂ ਨਾਨਕ ਦੇਵ ਜੀ ਦਾ ਇਹ ਉੱਥੇ ਜਗ੍ਹਾ ਬਣੀ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਸੀ, ਤੇ ਉੱਥੇ ਹੁਣ ਗੁਰਦੁਆਰਾ ਵੀ ਹੈ। ਪਤਾ ਨਹੀਂ ਤੁਸੀਂ ਉੱਧਰਲੇ ਪਾਸੇ ਗਏ, ਦੇਖਿਆ ਹੈ? ਵਧੀਆ ਬਣਿਆ ਗੁਰਦੁਆਰਾ ਸਰ, ਹੈਂ, ਧੁਬਰੀ ਦਾ? ਅੱਛਾ, ਚਲੋ, ਸਾਨੂੰ ਨਹੀਂ ਹਾਲੇ ਮੌਕਾ ਮਿਲਿਆ ਜਾਣ ਦਾ। ਸੋ ਇਸ ਤਰ੍ਹਾਂ ਫਿਰ ਉਹ ਵਾਪਸ ਆ ਜਾਂਦੇ ਨੇ। ਤੇ ਇਹ ਜਿਹੜਾ ਰਾਜਾ ਰਾਮ ਸਿੰਘ ਹੈ, ਇਹ ਬਹੁਤਾ ਫਿਰ ਇੱਕ ਵਾਰੀ ਤੇ ਚਲੋ ਉਹਨਾਂ ਦੀ ਸੰਧੀ ਹੋ ਜਾਂਦੀ ਹੈ, ਬਾਅਦ 'ਚ ਉਹ ਅਹੋਮ ਤੋਂ ਹਾਰ ਵੀ ਜਾਂਦਾ ਤੇ ਫਿਰ ਉਹ ਵਾਪਸ ਆ ਜਾਂਦਾ। ਸੋ ਇਹ ਇੱਕ ਤੇ ਇਹ ਇਹਨਾਂ ਦੇ ਜਿਹੜੇ ਈਸਟਰਨ ਇੰਡੀਆ ਦੇ ਜੋ ਟਰੈਵਲਸ ਹੈ ਗੁਰੂ ਤੇਗ ਬਹਾਦਰ ਜੀ ਦੇ, ਇਹ ਬਹੁਤ ਇੰਪੋਰਟੈਂਸ ਰੱਖਦੇ ਆ। ਤੇ ਉੱਥੋਂ ਜਦੋਂ ਉਹ ਵਾਪਸੀ ਆਉਂਦੇ, ਵਾਪਸੀ ਉਹ ਕਿਉਂ ਕਰਦੇ ਨੇ? ਮੇਨ ਤੇ ਜੋ ਸਾਨੂੰ ਲਿਖਿਆ ਮਿਲਦਾ ਹੈ ਕਿ ਜਿਹੜੇ ਮਾਲਵਾ ਦੇ ਲੋਕ ਸੀ, ਸਪੈਸ਼ਲੀ ਪੰਜਾਬ ਦੇ ਤੇ ਮਾਲਵਾ ਦੇ ਲੋਕ, ਉਹ ਬੜੇ ਦੁਖੀ ਸੀ ਕਿਉਂਕਿ ਔਰੰਗਜ਼ੇਬ ਜਿਹੜਾ ਸੀ ਤੰਗ ਬਹੁਤ ਕਰ ਰਿਹਾ ਸੀ, ਅਤਿਆਚਾਰੀ ਬਾਦਸ਼ਾਹ ਸੀ। ਸੋ ਇਸ ਕਰਕੇ ਉਹ ਫਿਰ ਆਪਣੇ ਵਾਪਸ ਪੰਜਾਬ ਨੂੰ ਆਉਂਦੇ ਨੇ ਤੇ ਫਿਰ ਉਹ ਮਾਲਵੇ ਦਾ ਟੂਰ ਜਿਹੜਾ ਉਹ ਆਪਣੇ ਆਪ 'ਚ ਇੱਕ ਹੋਰ ਬੜੀ ਇੰਪੋਰਟੈਂਸ ਰੱਖਦਾ। ਐਂਡ ਜਿੱਥੇ ਜਿੱਥੇ ਉਹ ਜਾਂਦੇ ਨੇ, ਥੋੜ੍ਹਾ ਜਿਹਾ ਜ਼ਿਕਰ ਜਸਪ੍ਰੀਤ ਨੇ ਕੀਤਾ ਨਾਭਾ ਤੱਕ, ਪਰ ਉਹ ਜਿੱਥੇ ਜਿੱਥੇ ਵੀ ਉਹ ਜਾਂਦੇ, ਲੋਕਾਂ ਦੇ ਬਹੁਤ ਦੁੱਖ ਤਕਲੀਫ ਦੂਰ ਕਰਦੇ ਨੇ। ਕਿਸੇ ਨੂੰ ਅਨਾਜ ਦੀ ਲੋੜ ਹੈ, ਬੀਅ ਦੀ ਲੋੜ ਹੈ, ਖੂਹ ਦੀ ਲੋੜ ਹੈ, ਗੁਰੂ ਸਾਹਿਬ ਤੇ ਉਹ ਉਹਨਾਂ ਦੇ ਆਲੇ ਦੁਆਲੇ ਨਾ ਸੰਗਤ ਬਹੁਤ ਇਕੱਠੀ ਹੋਣ ਲੱਗ ਪੈਂਦੀ ਹੈ, ਭੇਟਾ ਵੀ ਹੁੰਦੀ ਹੈ। ਤੇ ਇਹ ਜਿਹੜਾ ਔਰੰਗਜ਼ੇਬ ਸੀ, ਇਹਨੇ ਆਪਣੇ ਖੁਫੀਆ ਨਵੀਸ ਵੀ ਛੱਡੇ ਹੋਏ ਸੀ ਕਿਉਂਕਿ ਉਹ ਡਰਦਾ ਸੀ। ਤੇ ਜਿਹੜੇ ਤੇ ਸਾਨੂੰ ਪਰਸ਼ੀਅਨ ਸਰੋਤ ਨੇ, ਹੁਣ ਇਹ ਜੇ ਅਸੀਂ ਸਰੋਤਾਂ ਦੀ ਗੱਲ, ਕਿਉਂਕਿ ਅਸੀਂ ਤੇ ਇਤਿਹਾਸ ਦੇ ਵਿਦਿਆਰਥੀ ਹਾਂ ਤੇ ਅਸੀਂ ਬਿਨਾਂ ਸਰੋਤ ਤੋਂ ਗੱਲ ਨਹੀਂ ਕਰ ਸਕਦੇ, ਠੀਕ ਹੈ ਨਾ? ਓਰਲ ਟ੍ਰੈਡੀਸ਼ਨ ਆਪਣੇ ਥਾਂ, ਲੇਕਿਨ ਫਿਰ ਵੀ ਸਾਨੂੰ ਇਹ ਹੁੰਦਾ ਕਿ ਸਾਨੂੰ ਲਿਖਤੀ ਰੂਪ ਵਿੱਚ ਸਾਨੂੰ ਸਬੂਤ ਮਿਲੇ ਕਿ ਵੀ ਇਸ ਤਰ੍ਹਾਂ ਇਹ ਘਟਨਾ ਵਾਪਰੀ ਹੈ। ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਦੋ ਤਰ੍ਹਾਂ ਦਾ ਅਤੀਤ ਹੁੰਦਾ। ਅਤੀਤ ਦੀ ਅਸੀਂ ਗੱਲ ਕਰਨੀ ਹੈ, ਦੋ ਤਰ੍ਹਾਂ ਦਾ ਅਤੀਤ ਹੁੰਦਾ। ਇੱਕ ਤੇ ਅਤੀਤ ਉਹ ਹੁੰਦਾ ਕਿ ਜਿਹੜਾ ਹੋ ਕੇ ਵਾਪਰ ਗਿਆ, ਖਤਮ ਹੋ ਗਿਆ। ਇੱਕ ਅਤੀਤ ਉਹ ਹੈ ਜੋ ਸਾਡੇ ਕੋਲ ਪਹੁੰਚਦਾ ਹੈ। ਉਹ ਕਿਹਦੇ ਦੁਆਰਾ ਪਹੁੰਚਦਾ ਹੈ? ਇਹ ਸਰੋਤਾਂ ਦੁਆਰਾ, ਇਤਿਹਾਸਕਾਰ ਦੁਆਰਾ, ਜੋ ਉਹਨੇ ਰਿਕਾਰਡ ਕੀਤਾ, ਓਨਾ ਕੁ ਸਾਡੇ ਕੋਲ ਪਹੁੰਚਣਾ। ਜੇ ਅਸੀਂ ਸੋਚੀਏ ਨਾ ਕਿ ਸਾਨੂੰ ਸਾਰਾ ਅਤੀਤ ਬਾਰੇ ਪਤਾ ਚੱਲ ਜਾਊ, ਨਹੀਂ, ਨਹੀਂ ਪਤਾ ਚੱਲ ਸਕਦਾ। ਇਸ ਕਰਕੇ ਸਾਡੇ ਇਤਿਹਾਸ ਵਿੱਚ ਕਈ ਗੈਪਸ ਰਹਿ ਜਾਂਦੇ, ਸਾਨੂੰ ਨਹੀਂ ਪਤਾ ਚੱਲਦਾ ਕਿਉਂਕਿ ਸਾਡੇ ਕੋਲ ਸਰੋਤ ਨਹੀਂ ਹੁੰਦੇ। ਸੋ ਐਨੀਵੇ, ਇਹ ਜਿਹੜੇ ਜਿੰਨੇ ਵੀ ਫਾਰਸੀ ਸਰੋਤ ਨੇ ਉਸ ਵੇਲੇ ਦੇ, ਤੇ ਇਹ ਵੀ ਜੋ ਆਪਣੇ ਰਿਪੋਰਟਰਸ ਨੇ, ਨਵੀਸ ਨੂੰ ਕਹਿੰਦੇ ਆ, ਖੁਫੀਆ ਨਵੀਸ ਨੇ, ਸਪਾਈਜ਼ ਜੇ ਰੱਖੇ ਸੀ ਔਰੰਗਜ਼ੇਬ ਨੇ, ਉਹ ਇਹਨੂੰ ਖਬਰਾਂ ਦੇ ਰਹੇ ਸੀ। ਐਂਡ ਇਨ ਫੈਕਟ ਇਹ ਸਾਨੂੰ ਸਰੋਤ 'ਚ ਵੀ ਮਿਲਦਾ ਕਿ ਉਹ ਔਰੰਗਜ਼ੇਬ ਜਿਹੜਾ ਸੀ ਉਹ ਡਰਦਾ ਸੀ ਕਿ ਵੀ ਇੰਨੀ ਸੰਗਤ ਇਹਨਾਂ ਨਾਲ ਰਲ ਰਹੀ ਹੈ, ਇੰਨੇ ਲੋਕ ਇਕੱਠੇ ਹੋ ਰਹੇ ਆ ਗੁਰੂ ਸਾਹਿਬ ਦੇ ਅਧੀਨ, ਉਹਨਾਂ ਨੂੰ ਮੰਨਦੇ, ਉਹਨਾਂ ਦੀ ਮਾਨਤਾ 'ਚ ਵਾਧਾ ਹੋ ਰਿਹਾ।
ਹੁਣ ਜਿਹੜੇ ਤੇ ਫਾਰਸੀ ਸਰੋਤ ਨੇ, ਜੇ ਅਸੀਂ ਦੇਖੀਏ, ਉਹ ਤੇ ਇਹਨਾਂ ਦੀ ਜਦੋਂ ਸ਼ਹੀਦੀ ਦੀ ਗੱਲ ਕਰਦੇ, ਸ਼ਹੀਦੀ ਤੇ ਸ਼ਹੀਦ ਤੇ ਮੰਨਦੇ ਹੀ ਨਹੀਂ ਉਹਨਾਂ ਨੂੰ, ਉਹ ਸਿੱਧਾ ਹੀ ਕਹਿੰਦੇ ਕਿ ਵੀ ਇਹਨਾਂ ਦਾ ਸਰ ਜਿਹੜਾ ਸੀ ਕਲਮ ਕੀਤਾ ਗਿਆ। ਤੇ ਉਹ ਰਾਜਨੀਤਿਕ ਕਾਰਨ ਦਿੰਦੇ ਨੇ ਇਹੀ ਕਿ ਵੀ ਇਹ ਕਿਉਂਕਿ ਹਜੂਮ ਬੜਾ ਇਕੱਠਾ ਹੁੰਦਾ ਸੀ, ਜਿੱਥੇ ਵੀ ਗੁਰੂ ਸਾਹਿਬ ਜਾਂਦੇ ਸੀ, ਪੈਸਾ ਇਕੱਠਾ ਹੋ ਰਿਹਾ ਸੀ, ਘੋੜੇ, ਹਾਥੀ ਜੋ ਵੀ ਲੋਕ ਦਿੰਦੇ ਸੀ, ਉਹ ਇਕੱਠੇ ਹੋ ਰਹੇ ਸੀ। ਸੋ ਉਹ ਔਰੰਗਜ਼ੇਬ ਨੂੰ ਪਸੰਦ ਨਹੀਂ ਸੀ। ਸੋ ਉਹ ਆਪਣੇ ਤਰੀਕੇ ਨਾਲ, ਆਪਣੇ ਦ੍ਰਿਸ਼ਟੀਕੋਣ, ਕਿਉਂਕਿ ਉਹ ਆਪਣੇ ਪਰਸਪੈਕਟਿਵ ਨਾਲ ਲਿਖ ਰਹੇ ਹਨ। ਇਹ ਬਹੁਤੇ ਸਰੋਤ ਜਿਹੜੇ ਨੇ, ਇਹ ਬੰਦਾ ਸਿੰਘ ਬਹਾਦਰ ਤੇ ਬਾਅਦ ਦੇ ਸਰੋਤ ਨੇ। ਇਹ ਉਦੋਂ ਇਹਨਾਂ ਨੂੰ ਹੋ ਸਕਦਾ ਹੈ, ਕਿਉਂਕਿ ਬੰਦਾ ਸਿੰਘ ਬਹਾਦਰ ਨੇ ਤੇ ਇੱਕ ਵਾਰੀ ਆ ਕੇ ਤੇ ਬਹੁਤ ਹਿਲਾ ਦਿੱਤਾ ਸੀ ਮੁਗਲ ਸਾਮਰਾਜ ਨੂੰ, ਜਦੋਂ ਪੰਜਾਬ ਵਿੱਚ ਉਹ ਆ ਕੇ ਆਪਣਾ ਕਰਦਾ। ਤੇ ਉਸ ਤੋਂ ਬਾਅਦ ਲਿਖੇ ਗਏ, ਉਹ ਇਹ ਜਾਣਕਾਰੀ ਹਾਸਲ ਕਰਨੀ ਚਾਹੁੰਦੇ ਸੀ ਵੀ ਇਹ ਸਿੱਖ ਹੈ ਕੌਣ। ਸੋ ਉਸ ਵੇਲੇ ਦੇ ਇਹ ਫਾਰਸੀ ਸਰੋਤ ਨੇ ਤੇ ਇਹ ਜੋ ਹੈ, ਇਹ ਬਹੁਤਾ ਉਸਨੂੰ, ਜੋ ਗੁਰੂ ਸਾਹਿਬ ਦੀ ਸ਼ਹਾਦਤ, ਉਹਨੂੰ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਉਹ ਪੇਸ਼ ਕਰਦਾ ਹੈ। ਠੀਕ ਹੈ ਨਾ? ਸੋ ਸਾਨੂੰ ਜਦੋਂ ਵੀ ਅਸੀਂ ਕੋਈ ਸਰੋਤ ਪੜ੍ਹਦੇ ਹਾਂ, ਹੁਣ ਇੱਥੇ ਜਿੰਨੇ ਵੀ ਇਤਿਹਾਸ ਦੇ ਸਟੂਡੈਂਟਸ ਬੈਠੇ ਆ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਅਸੀਂ ਕੋਈ ਸਰੋਤ ਪੜ੍ਹਦੇ ਹਾਂ, ਉਹ ਸਰੋਤ ਪੜ੍ਹਨ ਤੋਂ ਪਹਿਲਾਂ ਉਹ ਜੋ ਇਤਿਹਾਸਕਾਰ ਹੈ ਉਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਕਿ ਉਹ ਹੈ ਕੌਣ। ਤਾਂ ਹੀ ਜੋ ਲਿਖ ਰਿਹਾ ਤੁਸੀਂ ਉਹਦੇ ਤੱਥ ਜਿਹੜੇ ਨੇ ਉਹ ਚੰਗੀ ਤਰ੍ਹਾਂ ਵਰਤ ਸਕੋਗੇ, ਸਮਝ ਸਕੋਗੇ ਕਿ ਜੋ ਉਸਨੇ ਲਿਖਿਆ, ਉਹਨੇ ਕਿਹੜੇ ਦ੍ਰਿਸ਼ਟੀਕੋਣ ਨਾਲ ਲਿਖਿਆ, ਉਸਨੇ ਕਿਉਂ ਏਦਾਂ ਲਿਖਿਆ। ਠੀਕ ਹੈ ਨਾ? ਸੋ ਜੇ ਫਾਰਸੀ ਸਰੋਤ ਸਾਨੂੰ ਇਹ ਰਾਜਨੀਤਿਕ ਕਾਰਨ ਦੇ ਰਹੇ, ਰਾਜਨੀਤਿਕ ਦ੍ਰਿਸ਼ਟੀਕੋਣ ਨਾਲ ਲਿਖ ਰਹੇ ਨੇ, ਇਹ ਸਾਨੂੰ ਸਮਝ ਲੱਗਦੀ ਹੈ। ਉਸੇ ਤਰ੍ਹਾਂ ਜਿਹੜੇ ਗੁਰਮੁਖੀ ਸਰੋਤ ਨੇ, ਠੀਕ ਹੈ ਨਾ, ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਬਚਿੱਤਰ ਨਾਟਕ ਹੀ ਹੈ, ਠੀਕ ਹੈ ਨਾ। ਉਸ ਤੋਂ ਬਾਅਦ ਜਿੰਨੇ ਵੀ ਗੁਰਮੁਖੀ ਸਰੋਤ ਨੇ ਸਾਡੇ, ਉਹ ਬਚਿੱਤਰ ਨਾਟਕ ਨੂੰ ਤਾਂ ਹਰ ਕੋਈ ਸਾਈਟ ਕਰਦਾ ਹੈ, ਠੀਕ ਹੈ ਨਾ। ਉਹ ਚਾਹੇ ਇਹ ਗੁਰਬਿਲਾਸ ਨੇ ਜਾਂ ਇਹ ਰਤਨ ਸਿੰਘ ਭੰਗੂ ਦਾ ਹੈ, ਸ਼੍ਰੀ ਗੁਰੂ ਪੰਥ ਪ੍ਰਕਾਸ਼ ਹੈ, ਭਾਈ ਸੰਤੋਖ ਸਿੰਘ ਦਾ ਹੈ, ਗਿਆਨੀ ਗਿਆਨ ਸਿੰਘ ਦਾ ਹੈ, ਇਹ ਸਾਰੇ ਜਿਹੜੇ ਸਰੋਤ ਨੇ, ਇਹ ਕਿਤੇ ਜ਼ੋਰ ਦੇ ਰਹੇ ਨੇ ਵੀ ਕਿਉਂ ਸ਼ਹਾਦਤ ਹੋ ਰਹੀ ਹੈ ਗੁਰੂ ਸਾਹਿਬ ਦੀ। ਉਹ ਧਾਰਮਿਕ ਕਾਰਨ ਦਿੰਦੇ ਕਿ ਵੀ ਜਿਹੜੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਆਏ ਨੇ ਇਹ ਗੁਰੂ ਸਾਹਿਬ ਦੀ, ਕਿਉਂਕਿ ਜਦੋਂ ਇਹ ਮਾਲਵੇ ਦਾ ਟੂਰ ਕੱਢ ਰਹੇ ਉਦੋਂ ਤੱਕ ਗੁਰੂ ਸਾਹਿਬ ਦੀ ਇਹ ਰੈਪੂਟੇਸ਼ਨ ਬਣ ਗਈ ਹੈ ਕਿ ਉਹ ਹਰ ਜੋ ਬੰਦਾ ਸਫ਼ਰ ਕਰ ਰਿਹਾ, ਕੋਈ ਅਤਿਆਚਾਰ ਹੋ ਰਿਹਾ ਉਹਦੇ ਉੱਪਰ, ਉਹ ਜੇ ਗੁਰੂ ਸਾਹਿਬ ਕੋਲ ਆਊਗਾ, ਉਹਦਾ ਦੁੱਖ ਤਕਲੀਫ ਗੁਰੂ ਸਾਹਿਬ ਦੂਰ ਕਰ ਦੇਣਗੇ। ਸੋ ਐਸੇ ਤਰ੍ਹਾਂ ਇਹ ਜਿਹੜਾ ਔਰੰਗਜ਼ੇਬ ਹੈ, ਇਹਦੀ ਜਿਹੜੀ ਧਾਰਮਿਕ ਨੀਤੀ ਉਹ ਅਲੱਗ ਹੈ ਅਕਬਰ ਤੇ ਦੂਸਰੇ ਮੁਗਲ ਬਾਦਸ਼ਾਹ ਤੋਂ। ਐਂਡ ਇਸਨੇ ਫਿਰ ਇਹ ਸ਼ੁਰੂ ਕੀਤਾ, ਇਹ ਚਾਹੁੰਦਾ ਸੀ ਕਿ ਮੈਂ ਸਾਰਿਆਂ ਨੂੰ, ਜਿੰਨੇ ਵੀ ਨਾਨ ਮੁਸਲਿਮਸ, ਉਹਨਾਂ ਨੂੰ ਮੈਂ ਇਸਲਾਮ 'ਚ ਕਨਵਰਟ ਕਰਾਂ। ਤੇ ਇਹਨੇ ਸ਼ੁਰੂ ਕੀਤਾ ਉੱਥੋਂ ਕਸ਼ਮੀਰ ਤੋਂ, ਕਿਉਂਕਿ ਉੱਥੇ ਜਿਹੜੇ ਕਸ਼ਮੀਰੀ ਬ੍ਰਾਹਮਣਸ, ਐਂਡ ਰਿਮੈਂਬਰ ਦਿਸ, ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ ਕਿ ਇਸ ਨੇ ਕਸ਼ਮੀਰੀ ਬ੍ਰਾਹਮਣਸ ਨੂੰ ਕਿਉਂ ਚੂਜ਼ ਕੀਤਾ, ਕਿਉਂਕਿ ਬ੍ਰਾਹਮਣ ਹਿੰਦੂਆਂ ਦੇ ਲੀਡਰ ਸੀ। ਇਹ ਔਰੰਗਜ਼ੇਬ ਇੰਨਾ ਤੇ ਸਮਾਰਟ ਸੀ ਕਿ ਵੀ ਉਹ ਲੀਡਰ ਨੂੰ ਫੜਦਾ ਸੀ ਪਹਿਲਾਂ ਕਿ ਵੀ ਲੀਡਰ ਜੇ ਕਨਵਰਟ ਹੋ ਗਏ ਤਾਂ ਆਪੇ ਹਿੰਦੂ ਬਾਕੀ ਵੀ ਉਹਨਾਂ ਨੂੰ ਫੋਲੋ ਕਰਨਗੇ। ਠੀਕ ਹੈ ਨਾ? ਹੁਣ ਅੱਗੇ ਜਾ ਕੇ ਜੇ ਅਸੀਂ ਦੇਖਦੇ ਹਾਂ ਕਿ ਜੇ ਗੁਰੂ ਸਾਹਿਬ ਨੂੰ ਉਹਨਾਂ ਨੇ ਇੱਦਾਂ ਸ਼ਹੀਦ ਕੀਤਾ, ਕਿਉਂ ਕੀਤਾ? ਕਿਉਂਕਿ ਗੁਰੂ ਸਾਹਿਬ ਦੇ ਪਿੱਛੇ ਵੀ ਕਈ ਉਹਨਾਂ ਦੇ ਡਿਵੋਟੀ ਸੀ, ਫੋਲੋਅਰਸ ਉਹਨੂੰ ਸੀ ਕਿ ਜੇ ਇਹਨਾਂ ਨੂੰ ਮੈਂ ਕਾਮਯਾਬ ਹੋ ਜਾਂਦਾ ਇਹਨਾਂ ਦੇ ਧਰਮ ਪਰਿਵਰਤਨ ਕਰਨ 'ਚ, ਤੇ ਬਾਕੀ ਇਹਨਾਂ ਦੇ ਮਗਰ ਆ ਜਾਣਗੇ। ਸੋ ਉਹ ਲੀਡਰਸ ਨੂੰ ਚੁਣਦਾ। ਸੋ ਉਸੇ ਤਰ੍ਹਾਂ ਉਹ ਕਸ਼ਮੀਰੀ ਬ੍ਰਾਹਮਣ ਦਾ ਜਿਹੜਾ ਜਥਾ ਵੀ ਆਲ ਨੋ ਅਨੰਦਪੁਰ ਸਾਹਿਬ ਆਉਂਦਾ ਤੇ ਕਿਸ ਤਰ੍ਹਾਂ ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ, ਠੀਕ ਹੈ ਨਾ, ਇਹ ਸਾਨੂੰ ਕਿੱਥੇ ਮਿਲ ਰਹੀ ਹੈ? ਗੁਰਮੁਖੀ ਸਰੋਤਾਂ 'ਚ। ਇਹ ਸਾਨੂੰ ਜਿਹੜੇ ਫਾਰਸੀ ਦੇ ਸਰੋਤ ਉਹ ਨਹੀਂ ਦੱਸਦੇ, ਠੀਕ ਹੈ, ਉਹ ਆਪਣੇ ਤਰੀਕੇ ਨਾਲ ਲਿਖਦੇ ਆ। ਐਂਡ ਇਹ ਜਿਹੜਾ ਕਨਵਰਜਨ ਦਾ ਕਨਸੈਪਟ ਹੈ, ਹੈ ਨਾ, ਧਰਮ ਪਰਿਵਰਤਨ ਦਾ ਜੋ ਕਨਸੈਪਟ ਹੈ, ਇਹਦੇ ਬਾਰੇ ਅੱਜ ਕੱਲ੍ਹ ਬਹੁਤ ਸਟੱਡੀ ਹੋ ਰਹੀ ਹੈ, ਠੀਕ ਹੈ, ਕਿਸ ਤਰ੍ਹਾਂ ਇਸਨੇ ਇੰਡੀਆ, ਪਾਕਿਸਤਾਨ ਜਾਂ ਹੋਰ ਸਾਊਥ ਏਸ਼ੀਅਨ ਕੰਟਰੀਜ਼ ਜਿਹੜੀਆਂ ਨੇ, ਉਹਨਾਂ ਦੇ ਇਤਿਹਾਸ ਵਿੱਚ ਕਿੱਦਾਂ ਪਰਿਵਰਤਨ ਲਿਆਂਦਾ। ਐਂਡ ਜਿੱਥੋਂ ਤੱਕ ਸਿੱਖ ਇਤਿਹਾਸ ਦਾ ਸੰਬੰਧ ਹੈ, ਅਸੀਂ ਇਹ ਦੇਖਦੇ ਹਾਂ ਕਿ ਇਹ ਜਿਹੜੀ ਰਿਲੀਜੀਅਸ ਕਨਵਰਸ਼ਨ ਦੀ ਪਾਲਿਸੀ ਹੈ, ਠੀਕ ਹੈ ਨਾ, ਧਰਮ ਪਰਿਵਰਤਨ ਦੀ ਜਿਹੜੀ ਪਾਲਿਸੀ ਹੈ, ਇਹ ਸ਼ਹਾਦਤ ਨਾਲ ਇਹਦਾ ਸਿੱਧਾ ਲਿੰਕ ਜੁੜਦਾ। ਐਂਡ ਇਸਨੇ ਸ਼ਹਾਦਤ ਨੂੰ ਇੱਕ ਸੈਂਟਰਲ ਪੁਆਇੰਟ ਬਣਾਇਆ ਸਿੱਖ ਹਿਸਟਰੀ ਵਿੱਚ। ਵੀ ਆਲ ਨੋ ਕਿ ਮਾਰਟਰਡਮ ਜਿਹੜਾ ਹੈ ਉਹ ਇੱਕ ਫੋਕਸ, ਇੱਕ nucleus point as far as the Sikh history is concerned. And ਇਹ ਜਿਹੜੀ ਰਿਲੀਜੀਅਸ ਕਨਵਰਜਨ ਦੀ ਜੋ ਨੀਤੀ ਹੈ, ਉਹ ਮਾਰਟਰਡਮ ਨੂੰ ਹੋਰ ਔਗਮੈਂਟ ਕਰਦੀ ਹੈ, ਠੀਕ ਹੈ ਨਾ, ਹੋਰ ਉਹਨੂੰ ਇਨਕਰੀਜ਼ ਕਰਦੀ ਹੈ। ਸੋ ਇਸ ਤਰ੍ਹਾਂ there is a link between religious conversion and martyrdom as far as the Sikh history is concerned. ਤੇ ਉਹਨਾਂ ਦਾ ਜਿਉਂਦਾ ਜਾਗਦਾ ਐਗਜ਼ਾਮਪਲ ਆਪਣੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੈ।
ਸੋ ਇਸ ਤਰ੍ਹਾਂ ਜਦੋਂ ਅਸੀਂ ਇਹ ਸੋਰਸ ਦੇਖਦੇ ਹਾਂ, ਐਂਡ we are Lucky ਕਿ ਸਾਡੇ ਕੋਲ ਨਾ, ਜਦੋਂ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਹਾਂ, ਸਾਡੇ ਕੋਲ ਅਸਾਮੀ ਸਰੋਤ ਵੀ ਨੇ। ਬਾਦਸ਼ਾਹ ਬੁਰੰਜੀ, ਇਹ ਇੱਥੇ, ਹਾਂਜੀ, ਇੱਥੇ ਪਏ ਨੇ ਸਾਡੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਉਹਨਾਂ ਦੀ ਟਰਾਂਸਲੇਸ਼ਨ ਵੀ ਮਿਲ ਜਾਂਦੀ ਹੈ। ਉਹ ਵੀ ਪਏ ਨੇ, ਉਹ ਵੀ ਜ਼ਿਕਰ ਕਰਦੇ ਨੇ। ਪਰ ਇਹ ਹੈ ਕਿ ਉਹਨਾਂ ਨੂੰ ਥੋੜ੍ਹਾ ਧਿਆਨ ਨਾਲ ਸਾਨੂੰ ਵਰਤਣਾ ਪੈਂਦਾ ਹੈ। ਠੀਕ ਹੈ, ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜੇ ਇਹ ਗੁਰੂ ਸਾਹਿਬ ਦੀ ਜੋ ਇਹ ਸੈਮੀਨਾਰ, ਸਰ, ਤੁਸੀਂ ਬਹੁਤ ਵਧੀਆ ਥੀਮ ਲੈ ਕੇ ਇਹ ਕੀਤਾ, ਉਹਨਾਂ ਦੀ ਸ਼ਹਾਦਤ ਨੂੰ ਕਮੈਮੋਰੇਟ ਕਰਨ ਵਾਸਤੇ ਇਹ ਸੈਮੀਨਾਰ ਜਿਹੜਾ ਕਰਵਾਇਆ ਗਿਆ, ਤੇ ਇਹ ਉਹਨਾਂ ਦੀ ਲੈਗੇਸੀ ਜਿਹੜੀ ਹੈ, ਠੀਕ ਹੈ, ਉਹ ਬਹੁਤ ਸਟਰੋਂਗ ਹੈ। ਇੱਕ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਕਿਸ ਤਰ੍ਹਾਂ ਜੇ ਸਾਰੀ ਉਹਨਾਂ ਦੀ ਬਾਣੀ ਅਸੀਂ ਦੇਖੀਏ ਗੁਰੂ ਤੇਗ ਬਹਾਦਰ ਦੀ, ਗੁਰੂ ਤੇਗ ਬਹਾਦਰ ਜੀ ਦੀ ਜੇ ਅਸੀਂ ਬਾਣੀ ਦੇਖਦੇ ਹਾਂ, ਇਹ ਜੇ ਉਹਨਾਂ ਨੂੰ ਨਾ, ਉਹਨਾਂ ਦੀ ਬਾਣੀ ਨੂੰ ਜੇ ਤੁਸੀਂ ਧਿਆਨ ਨਾਲ ਪੜ੍ਹੋ ਤੇ ਹਿਸਟੋਰੀਕਲ ਕੰਟੈਕਸਟ ਵਿੱਚ ਤੁਸੀਂ ਜੇ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ, ਉਹ ਕਿਸ ਤਰ੍ਹਾਂ ਲੋਕਾਂ ਨੂੰ ਤੇ ਇਨਫੈਕਟ ਆਪਣੇ ਆਪ ਨੂੰ ਉਹਨਾਂ ਨੂੰ ਪਤਾ ਸੀ ਕਿ ਵੀ ਇਸ ਤਰ੍ਹਾਂ ਸਮਾਂ ਆ ਰਿਹਾ। ਉਹਨਾਂ ਦੀ ਬਾਣੀ ਤੋਂ ਹੀ ਲੱਗਦਾ ਕਿ ਕਿੰਨੇ ਉਹ ਡਿਫਿਕਲਟ ਟਾਈਮ ਵਿੱਚੋਂ, ਕ੍ਰਿਟੀਕਲ ਟਾਈਮ ਵਿੱਚੋਂ ਉਹ ਲੰਘ ਰਹੇ ਨੇ ਉਸ ਵੇਲੇ। ਐਂਡ ਇਨਫੈਕਟ ਇਹ ਕਹਿੰਦੇ ਨੇ ਕਿ ਬਾਕੀ ਚਲੋ ਜੋ ਕੋਰ ਟੀਚਿੰਗ ਸਾਰੇ ਗੁਰੂਆਂ ਦੀਆਂ ਸੇਮ ਨੇ ਇੱਕ, ਪਰ ਲੇਕਿਨ ਜੋ ਇੰਟੈਂਸਿਟੀ ਗੁਰੂ ਸਾਹਿਬ ਦੀ ਬਾਣੀ 'ਚ ਹੈ, ਉਹ ਬਹੁਤ ਜ਼ਿਆਦਾ ਹੈ। ਐਂਡ ਉਹ ਇਸ ਲਈ ਹੈ ਕਿ ਜੋ ਸਿਚੁਏਸ਼ਨ ਗੁਰੂ ਸਾਹਿਬ ਨੂੰ ਫੇਸ ਕਰਨੀ ਪਈ, ਜਿਸ ਤਰ੍ਹਾਂ ਦਾ ਟੌਰਚਰ, ਸਫਰ, ਟਿਰਨੀ ਜੋ ਇਹਨਾਂ ਨੂੰ ਫੇਸ ਕਰਨੀ ਪਈ, ਸ਼ਾਇਦ ਕਿਸੇ ਹੋਰ ਗੁਰੂ ਨੂੰ ਉਸ ਟਾਈਮ ਤੱਕ ਨਹੀਂ ਸੀ ਫੇਸ ਕਰਨੀ ਪਈ। So that's all, sir. Thank you very much. ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ। Thank you so much.